ਨੀਤੀ 'ਚ ਕਿੰਨੀ ਵਾਰ ਛੱਡ ਗਏ। ਤੋ ਮਿਲ ਲੈਣ ਜੀ, ਮੈਂ ਮੈਂ ਤਾਂ ਨਾ ਤਾਂ ਮੈਂ ਅਪਾਇੰਟਮੈਂਟ ਲੈ ਕੇ ਦੇਣਾ ਸੋਨੀਆ ਗਾਂਧੀ ਦੀ, ਨਾ ਹੀ ਮੈਨੂੰ ਪੁੱਛ ਕੇ ਮਿਲਦੇ ਆ। ਜੋ ਉਹਨਾਂ ਨੇ ਫੈਸਲਾ ਕਰਨਾ, ਉਹ ਕਦੇ ਕਹਿੰਦੇ ਮੈਂ ਸ਼ੋਆਂ 'ਚ ਜਾਣਾ, ਕਦੇ ਫਿਰ punjab ਦਾ ਏਜੰਡਾ ਝਾੜ ਲਿਆ ਹੋਣਾ ਹੁਣ। punjab ਦਾ ਏਜੰਡਾ ਉਹਨਾਂ ਕੋਲ ਕੋਈ, ਉਹ ਝਾੜ ਲਿਆ ਹੋਣਾ ਫਾਈਲਾਂ ਤੇ ਆਲ ਦਾ ਬੈਸਟ। ਮੈਂ ਤਾਂ ਰਾਜਨੀਤੀ 'ਚ ਕਿੰਨੀ ਵਾਰ ਛੱਡ ਗਏ। ਤੋ ਮਿਲ ਲੈਣ ਜੀ, ਮੈਂ ਮੈਂ ਤਾਂ ਨਾ ਤਾਂ ਮੈਂ ਅਪਾਇੰਟਮੈਂਟ ਲੈ ਕੇ ਦੇਣਾ ਸੋਨੀਆ ਗਾਂਧੀ ਦੀ, ਨਾ ਹੀ ਮੈਨੂੰ ਪੁੱਛ ਕੇ ਮਿਲਦੇ ਆ। ਜੋ ਉਹਨਾਂ ਨੇ ਫੈਸਲਾ ਕਰਨਾ, ਉਹ ਕਦੇ ਕਹਿੰਦੇ ਮੈਂ ਸ਼ੋਆਂ 'ਚ ਜਾਣਾ, ਕਦੇ ਫਿਰ punjab ਦਾ ਏਜੰਡਾ ਝਾੜ ਲਿਆ ਹੋਣਾ ਹੁਣ। punjab ਦਾ ਏਜੰਡਾ ਉਹਨਾਂ ਕੋਲ ਕੋਈ, ਉਹ ਝਾੜ ਲਿਆ ਹੋਣਾ ਫਾਈਲਾਂ ਤੇ ਆਲ ਦਾ ਬੈਸਟ। ਮੈਂ ਤਾਂ ਰਾਜਨੀਤੀ 'ਚ ਕਿੰਨੀ ਵਾਰ ਛੱਡ ਗਏ। ਤੋ ਮਿਲ ਲੈਣ ਜੀ, ਮੈਂ ਮੈਂ ਤਾਂ ਨਾ ਤਾਂ ਮੈਂ ਅਪਾਇੰਟਮੈਂਟ ਲੈ ਕੇ ਦੇਣਾ ਸੋਨੀਆ ਗਾਂਧੀ ਦੀ, ਨਾ ਹੀ ਮੈਨੂੰ ਪੁੱਛ ਕੇ ਮਿਲਦੇ ਆ। ਜੋ ਉਹਨਾਂ ਨੇ ਫੈਸਲਾ ਕਰਨਾ, ਉਹ ਕਦੇ ਕਹਿੰਦੇ ਮੈਂ ਸ਼ੋਆਂ 'ਚ ਜਾਣਾ, ਕਦੇ ਫਿਰ punjab ਦਾ ਏਜੰਡਾ ਝਾੜ ਲਿਆ ਹੋਣਾ ਹੁਣ। punjab ਦਾ ਏਜੰਡਾ ਉਹਨਾਂ ਕੋਲ ਕੋਈ, ਉਹ ਝਾੜ ਲਿਆ ਹੋਣਾ ਫਾਈਲਾਂ ਤੇ ਆਲ ਦਾ ਬੈਸਟ। ਮੈਂ ਤਾਂ ਰਾਜਨੀਤੀ 'ਚ ਕਿੰਨੀ ਵਾਰ ਛੱਡ ਗਏ। ਤੋ ਮਿਲ ਲੈਣ ਜੀ, ਮੈਂ ਮੈਂ ਤਾਂ ਨਾ ਤਾਂ ਮੈਂ ਅਪਾਇੰਟਮੈਂਟ ਲੈ ਕੇ ਦੇਣਾ ਸੋਨੀਆ ਗਾਂਧੀ ਦੀ, ਨਾ ਹੀ ਮੈਨੂੰ ਪੁੱਛ ਕੇ ਮਿਲਦੇ ਆ। ਜੋ ਉਹਨਾਂ ਨੇ ਫੈਸਲਾ ਕਰਨਾ, ਉਹ ਕਦੇ ਕਹਿੰਦੇ ਮੈਂ ਸ਼ੋਆਂ 'ਚ ਜਾਣਾ, ਕਦੇ ਫਿਰ punjab ਦਾ ਏਜੰਡਾ ਝਾੜ ਲਿਆ ਹੋਣਾ ਹੁਣ। punjab ਦਾ ਏਜੰਡਾ ਉਹਨਾਂ ਕੋਲ ਕੋਈ, ਉਹ ਝਾੜ ਲਿਆ ਹੋਣਾ ਫਾਈਲਾਂ ਤੇ ਆਲ ਦਾ ਬੈਸਟ। ਮੈਂ ਤਾਂ ਰਾਜਨੀਤੀ 'ਚ ਕਿੰਨੀ ਵਾਰ ਛੱਡ ਗਏ। ਤੋ ਮਿਲ ਲੈਣ ਜੀ, ਮੈਂ ਮੈਂ ਤਾਂ ਨਾ ਤਾਂ ਮੈਂ ਅਪਾਇੰਟਮੈਂਟ ਲੈ ਕੇ ਦੇਣਾ ਸੋਨੀਆ ਗਾਂਧੀ ਦੀ, ਨਾ ਹੀ ਮੈਨੂੰ ਪੁੱਛ ਕੇ ਮਿਲਦੇ ਆ। ਜੋ ਉਹਨਾਂ ਨੇ ਫੈਸਲਾ ਕਰਨਾ, ਉਹ ਕਦੇ ਕਹਿੰਦੇ ਮੈਂ ਸ਼ੋਆਂ 'ਚ ਜਾਣਾ, ਕਦੇ ਫਿਰ punjab ਦਾ ਏਜੰਡਾ ਝਾੜ ਲਿਆ ਹੋਣਾ ਹੁਣ। punjab ਦਾ ਏਜੰਡਾ ਉਹਨਾਂ ਕੋਲ ਕੋਈ, ਉਹ ਝਾੜ ਲਿਆ ਹੋਣਾ ਫਾਈਲਾਂ ਤੇ ਆਲ ਦਾ ਬੈਸਟ। ਮੈਂ ਤਾਂ ਰਾਜਨੀਤੀ 'ਚ ਕਿੰਨੀ ਵਾਰ ਛੱਡ ਗਏ। ਤੋ ਮਿਲ ਲੈਣ ਜੀ, ਮੈਂ ਮੈਂ ਤਾਂ ਨਾ ਤਾਂ ਮੈਂ ਅਪਾਇੰਟਮੈਂਟ ਲੈ ਕੇ ਦੇਣਾ ਸੋਨੀਆ ਗਾਂਧੀ ਦੀ, ਨਾ ਹੀ ਮੈਨੂੰ ਪੁੱਛ ਕੇ ਮਿਲਦੇ ਆ। ਜੋ ਉਹਨਾਂ ਨੇ ਫੈਸਲਾ ਕਰਨਾ, ਉਹ ਕਦੇ ਕਹਿੰਦੇ ਮੈਂ ਸ਼ੋਆਂ 'ਚ ਜਾਣਾ, ਕਦੇ ਫਿਰ punjab ਦਾ ਏਜੰਡਾ ਝਾੜ ਲਿਆ ਹੋਣਾ ਹੁਣ। punjab ਦਾ ਏਜੰਡਾ ਉਹਨਾਂ ਕੋਲ ਕੋਈ, ਉਹ ਝਾੜ ਲਿਆ ਹੋਣਾ ਫਾਈਲਾਂ ਤੇ ਆਲ ਦਾ ਬੈਸਟ। ਮੈਂ ਤਾਂ ਰਾਜਨੀਤੀ 'ਚ ਕਿੰਨੀ ਵਾਰ ਛੱਡ ਗਏ। ਤੋ ਮਿਲ ਲੈਣ ਜੀ, ਮੈਂ ਮੈਂ ਤਾਂ ਨਾ ਤਾਂ ਮੈਂ ਅਪਾਇੰਟਮੈਂਟ ਲੈ ਕੇ ਦੇਣਾ ਸੋਨੀਆ ਗਾਂਧੀ ਦੀ, ਨਾ ਹੀ ਮੈਨੂੰ ਪੁੱਛ ਕੇ ਮਿਲਦੇ ਆ। ਜੋ ਉਹਨਾਂ ਨੇ ਫੈਸਲਾ ਕਰਨਾ, ਉਹ ਕਦੇ ਕਹਿੰਦੇ ਮੈਂ ਸ਼ੋਆਂ 'ਚ ਜਾਣਾ, ਕਦੇ ਫਿਰ punjab ਦਾ ਏਜੰਡਾ ਝਾੜ ਲਿਆ ਹੋਣਾ ਹੁਣ। punjab ਦਾ ਏਜੰਡਾ ਉਹਨਾਂ ਕੋਲ ਕੋਈ, ਉਹ ਝਾੜ ਲਿਆ ਹੋਣਾ ਫਾਈਲਾਂ ਤੇ ਆਲ ਦਾ ਬੈਸਟ। ਮੈਂ ਤਾਂ ਰਾਜਨੀਤੀ 'ਚ ਕਿੰਨੀ ਵਾਰ ਛੱਡ ਗਏ। ਤੋ ਮਿਲ ਲੈਣ ਜੀ, ਮੈਂ ਮੈਂ ਤਾਂ ਨਾ ਤਾਂ ਮੈਂ ਅਪਾਇੰਟਮੈਂਟ ਲੈ ਕੇ ਦੇਣਾ ਸੋਨੀਆ ਗਾਂਧੀ ਦੀ, ਨਾ ਹੀ ਮੈਨੂੰ ਪੁੱਛ ਕੇ ਮਿਲਦੇ ਆ। ਜੋ ਉਹਨਾਂ ਨੇ ਫੈਸਲਾ ਕਰਨਾ, ਉਹ ਕਦੇ ਕਹਿੰਦੇ ਮੈਂ ਸ਼ੋਆਂ 'ਚ ਜਾਣਾ, ਕਦੇ ਫਿਰ punjab ਦਾ ਏਜੰਡਾ ਝਾੜ ਲਿਆ ਹੋਣਾ ਹੁਣ। punjab ਦਾ ਏਜੰਡਾ ਉਹਨਾਂ ਕੋਲ ਕੋਈ, ਉਹ ਝਾੜ ਲਿਆ ਹੋਣਾ ਫਾਈਲਾਂ ਤੇ ਆਲ ਦਾ ਬੈਸਟ। ਮੈਂ ਤਾਂ ਰਾਜਨੀਤੀ 'ਚ ਕਿੰਨੀ ਵਾਰ ਛੱਡ ਗਏ। ਤੋ ਮਿਲ ਲੈਣ ਜੀ, ਮੈਂ ਮੈਂ ਤਾਂ ਨਾ ਤਾਂ ਮੈਂ ਅਪਾਇੰਟਮੈਂਟ ਲੈ ਕੇ ਦੇਣਾ ਸੋਨੀਆ ਗਾਂਧੀ ਦੀ, ਨਾ ਹੀ ਮੈਨੂੰ ਪੁੱਛ ਕੇ ਮਿਲਦੇ ਆ। ਜੋ ਉਹਨਾਂ ਨੇ ਫੈਸਲਾ ਕਰਨਾ, ਉਹ ਕਦੇ ਕਹਿੰਦੇ ਮੈਂ ਸ਼ੋਆਂ 'ਚ ਜਾਣਾ, ਕਦੇ ਫਿਰ punjab ਦਾ ਏਜੰਡਾ ਝਾੜ ਲਿਆ ਹੋਣਾ ਹੁਣ। punjab ਦਾ ਏਜੰਡਾ ਉਹਨਾਂ ਕੋਲ ਕੋਈ, ਉਹ ਝਾੜ ਲਿਆ ਹੋਣਾ ਫਾਈਲਾਂ ਤੇ ਆਲ ਦਾ ਬੈਸਟ। ਮੈਂ ਤਾਂ ਰਾਜਨੀਤੀ।